ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਮਹਿਲਾਵਾਂ ਨੂੰ ਲੈ ਕੇ ਆਇਆ ਵੱਡਾ ਫੈਸਲਾ। ਜੋ ਮਹਿਲਾਵਾਂ ਜਣੇਪੇ ਦੌਰਾਨ ਛੁੱਟੀ ਲੈਂਦੀਆਂ ਨੇ ਸਰਕਾਰੀ ਮੁਲਾਜ਼ਮਾਂ, ਹੁਣ ਉਹਨਾਂ ਨੂੰ ਉਹ ਛੁੱਟੀ ਨਹੀਂ ਮਿਲੇਗੀ। ਉਹਨਾਂ ਦੀ ਛੁੱਟੀ ਬੰਦ ਕਰ ਦਿੱਤੀ ਗਈ ਹੈ ਜੋ ਜਣੇਪੇ ਦੇ ਦੌਰਾਨ ਉਹਨਾਂ ਨੂੰ ਛੁੱਟੀ ਮਿਲਦੀ ਸੀ। ਕੀ ਇਹ ਪੂਰਾ ਮਾਮਲਾ? ਕੋਰਟ ਦੇ ਵਿੱਚ ਜੋ ਇਹ ਫੈਸਲਾ ਖਾਰਜ ਕੀਤਾ ਗਿਆ ਹੈ, ਹੁਣ ਉਹ ਔਰਤਾਂ ਆਪਣੇ ਜਣੇਪੇ ਦੌਰਾਨ ਛੁੱਟੀ ਨਹੀਂ ਲੈ ਸਕਣਗੀਆਂ। ਜਿਵੇਂ ਹੀ ਸੁਪਰੀਮ ਕੋਰਟ ਨੇ ਸ਼ੁੱਕਰਵਾਰ ਨੂੰ ਇੱਕ ਮਹੱਤਵਪੂਰਨ ਫੈਸਲੇ ਦੇ ਉੱਪਰ ਸੁਣਵਾਈ ਕੀਤੀ, ਜੋ ਕਿ ਜਣੇਪਾ ਛੁੱਟੀ ਲੈਣਾ ਔਰਤਾਂ ਦਾ ਅਧਿਕਾਰ ਹੈ, ਇਸ ਜਣੇਪੇ ਦਾ ਅਭਿੰਨ ਹਿੱਸਾ ਹੈ। ਸੁਪਰੀਮ ਕੋਰਟ ਨੇ ਮਦਰਾਸ ਹਾਈ ਕੋਰਟ ਦੇ ਫੈਸਲੇ ਨੂੰ ਖਾਰਜ ਕਰਦਿਆਂ ਹੋਇਆਂ ਕਿਹਾ ਕਿ ਔਰਤ ਆਪਣੇ ਪਹਿਲੇ ਵਿਆਹ ਤੋਂ ਬਾਅਦ ਦੋ ਬੱਚਿਆਂ ਦੇ ਹੋਣ ਦੇ ਬਾਵਜੂਦ ਤੀਜੇ ਬੱਚੇ ਦੇ ਜਣੇਪੇ ਲਈ ਛੁੱਟੀ ਦੀ ਹੱਕਦਾਰ ਹੈ, ਜਦੋਂ ਕਿ ਅਸਲ ਕਾਨੂੰਨ ਦੇ ਵਿੱਚ ਇਹੀ ਹੈ ਕਿ ਸਿਰਫ ਜੋ ਔਰਤ ਦੋ ਬੱਚਿਆਂ ਦੇ ਜਣੇਪੇ ਲਈ ਸਰਕਾਰੀ ਛੁੱਟੀ ਲੈਣ ਦੇ ਯੋਗ ਹੈ, ਤੀਸਰੇ ਬੱਚੇ ਲਈ ਉਸਨੂੰ ਕੋਈ ਵੀ ਸਰਕਾਰੀ ਛੁੱਟੀ ਨਹੀਂ ਮਿਲੇਗੀ, ਜੋ ਕਿ ਆਬਾਦੀ ਦੇ ਉੱਪਰ ਕੰਟਰੋਲ ਕਰਨ ਵਾਸਤੇ ਇਹ ਬਹੁਤ ਵੱਡਾ ਜਿਹੜਾ ਕਿ ਇੱਕ ਕਦਮ ਪੁੱਟਿਆ ਗਿਆ। ਜੋ ਸਰਕਾਰੀ ਮੁਲਾਜ਼ਮ ਔਰਤਾਂ ਨੇ, ਉਹਨਾਂ ਨੂੰ ਜਣੇਪੇ ਵਿੱਚ ਸਿਰਫ ਦੋ ਬੱਚੇ ਪੈਦਾ ਕਰਨ ਵਾਸਤੇ ਜੋ ਛੁੱਟੀ ਮਨਜ਼ੂਰ ਹੁੰਦੀ ਹੈ, ਤੀਸਰਾ ਬੱਚਾ ਪੈਦਾ ਕਰਨ ਲਈ ਉਹਨਾਂ ਦੀ ਛੁੱਟੀ ਬੰਦ ਕਰ ਦਿੱਤੀ ਜਾਂਦੀ ਹੈ। ਸੋ ਇਸ ਦੇ ਉੱਪਰ ਜੋ ਇੱਕ ਮਹਿਲਾ ਨੇ ਤਾਮਿਲਨਾਡੂ ਕੋਰਟ ਦੇ ਵਿੱਚ ਆਪਣੀ ਅਰਜ਼ੀ ਦਾਇਰ ਕੀਤੀ ਸੀ, ਜਦੋਂ ਉਹ ਤੀਸਰੇ ਬੱਚੇ ਦੀ ਮਾਂ ਬਣਨ ਵਾਲੀ ਸੀ, ਉਸ ਦੇ ਉੱਪਰ ਫੈਸਲਾ ਸੁਣਾਇਆ ਗਿਆ। ਹਾਈ ਕੋਰਟ ਤਾਮਿਲਨਾਡੂ ਦੀ ਸਰਕਾਰੀ ਸਕੂਲ ਦੀ ਇੱਕ ਅਧਿਆਪਕਾ ਨੂੰ ਜਣੇਪੇ ਦੀ ਛੁੱਟੀ ਦੇਣ ਤੋਂ ਨਾਂਹ ਕਰ ਦਿੱਤੀ ਗਈ ਸੀ। ਜਸਟਿਸ ਅਭੇ ਐਸ ਓਕਾ ਅਤੇ ਜਸਟਿਸ ਉਜਲ ਭੁਈਆ ਦੇ ਬੈਂਚ ਨੇ ਕਿਹਾ ਸੀ ਕਿ ਦੁਨੀਆ ਭਰ ਵਿੱਚ ਮਾਂ ਬਣਨ ਦੇ ਅਧਿਕਾਰ ਨੂੰ ਮਾਨਤਾ ਦਿੱਤੀ ਗਈ ਹੈ, ਜਿਸ ਵਿੱਚ ਜਣੇਪੇ ਦੇ ਲਾਭ ਵੀ ਸ਼ਾਮਲ ਹਨ। ਜਣੇਪਾ ਛੁੱਟੀ ਜਣੇਪੇ ਦੇ ਲਾਭ ਦਾ ਅਭਿੰਨ ਹਿੱਸਾ ਹਨ। ਅਦਾਲਤ ਦੇ ਸੰਵਿਧਾਨ ਦੀ ਧਾਰਾ 21 ਦੇ ਵਿਸ਼ਾਲ ਦਾਇਰੇ ਤੇ ਜ਼ੋਰ ਦਿੱਤਾ, ਜਿਹੜਾ ਜੀਵਨ ਅਤੇ ਅਧਿਕਾਰ ਦੀ ਗਰੰਟੀ ਦਿੰਦਾ ਹੈ। ਜੋ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਧਾਰਾ 21 ਦੇ ਆਧਾਰ ਤੇ ਜੀਵਨ ਦਾ ਅਰਥ ਜੀਵਨ ਦੇ ਪੂਰੇ ਅਰਥ ਤੋਂ ਹੀ ਹੈ। ਜੀਵਨ ਦੇ ਅਧਿਕਾਰ ਵਿੱਚ ਸਿਹਤ ਦਾ ਅਧਿਕਾਰ, ਇੱਜ਼ਤ ਨਾਲ ਜੀਵਨ ਜਿਊਣ ਦਾ ਅਧਿਕਾਰ ਅਤੇ ਰਜ਼ਾਦਾਰੀ ਦਾ ਅਧਿਕਾਰ ਵੀ ਸ਼ਾਮਲ ਹੈ। ਅਦਾਲਤ ਨੇ ਧਾਰਾ 42ਵੀਂ ਦਾ ਜ਼ਿਕਰ ਕੀਤਾ, ਜਿਸ ਵਿੱਚ ਕੰਮ ਕਰਨ ਵਾਲੀਆਂ ਨਿਆਂਪੂਰਨ ਅਤੇ ਮਨੁੱਖਤਾ ਦੇ ਅਨੁਕੂਲ ਹਾਲਾਤਾਂ ਅਤੇ ਜਣੇਪਾ ਰਾਹਤ ਦੀ ਵਿਵਸਥਾ ਹੈ। ਤਾਮਿਲਨਾਡੂ ਦੇ ਧਰਮਪੁਰੀ ਜ਼ਿਲ੍ਹੇ ਦੀ ਇੱਕ ਸਰਕਾਰੀ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਅੰਗਰੇਜ਼ੀ ਦੀ ਅਧਿਆਪਕਾ, ਪਹਿਲੇ ਵਿਆਹ ਤੋਂ ਦੋ ਬੱਚੇ ਉਸਦੇ ਆਪਣੇ ਸਨ। 2017 ਦੇ ਵਿੱਚ ਤਲਾਕ ਤੋਂ ਬਾਅਦ ਉਸਦਾ ਤਲਾਕ ਹੋ ਜਾਂਦਾ ਹੈ, ਉਸਦੇ ਦੋ ਬੱਚੇ ਉਸਦੇ ਪਤੀ ਦੇ ਕਸਟਡੀ ਵਿੱਚ ਚਲੇ ਜਾਂਦੇ ਨੇ। 2018 ਵਿੱਚ ਉਹ ਦੁਬਾਰਾ ਵਿਆਹ ਕਰਦੀ ਹੈ ਅਤੇ 2021 ਵਿੱਚ ਫਿਰ ਉਹ ਗਰਭਵਤੀ ਹੁੰਦੀ ਹੈ ਤੇ ਉਸਨੇ 17 ਅਗਸਤ 2021 ਨੂੰ 13 ਮਈ 2022 ਤੱਕ ਜਣੇਪਾ ਛੁੱਟੀ ਲੈਣ ਲਈ ਆਪਣੇ ਮਹਿਕਮੇ ਤੋਂ ਅਰਜ਼ੀ ਦਿੱਤੀ। ਉਸ ਦੀ ਅਰਜ਼ੀ ਤਾਮਿਲਨਾਡੂ ਦੇ ਅਧਿਕਾਰੀਆਂ ਨੇ ਮੌਲਿਕ ਨਿਯਮ ਜੋ FR 101A ਦੇ ਤਹਿਤ ਨਾ ਮਨਜ਼ੂਰ ਕਰ ਦਿੱਤੀ। ਇਸ ਨਿਯਮ ਦੇ ਅਨੁਸਾਰ ਕਿ ਜਣੇਪਾ ਛੁੱਟੀ ਉਹਨਾਂ ਔਰਤਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਦੋ ਤੋਂ ਘੱਟ ਬੱਚੇ ਹੁੰਦੇ ਹਨ। ਔਰਤ ਨੇ ਇਸ ਫੈਸਲੇ ਨੂੰ ਮਦਰਾਸ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ। ਹਾਈ ਕੋਰਟ ਦੇ ਸਿੰਗਲ ਬੈਂਚ ਨੇ ਉਸ ਦੇ ਹੱਕ ਵਿੱਚ ਫੈਸਲਾ ਦਿੱਤਾ ਤੇ ਸਿੱਖਿਆ ਵਿਭਾਗ ਨੂੰ ਜਣੇਪਾ ਛੁੱਟੀ ਦੇਣ ਦੇ ਹੁਕਮ ਵੀ ਦਿੱਤੇ। ਹਾਲਾਂਕਿ ਸੂਬਾ ਸਰਕਾਰ ਨੇ ਅਪੀਲ ਕੀਤੀ ਹੈ ਕਿ ਹਾਈ ਕੋਰਟ ਦੇ ਬੈਂਚ ਨੇ ਇਸ ਫੈਸਲੇ ਨੂੰ ਉਲਟ ਦਿੱਤਾ ਹੈ, ਜੋ ਕਿ ਜਿਸ ਤੋਂ ਬਾਅਦ ਅਧਿਆਪਕਾਂ ਨੇ ਸੁਪਰੀਮ ਕੋਰਟ ਦਾ ਵੀ ਰੁਖ ਕੀਤਾ ਹੈ, ਜੋ ਕਿ ਹੁਣ ਉਹਨਾਂ ਨੂੰ ਛੁੱਟੀ ਮਨਜ਼ੂਰ ਜ਼ਰੂਰ ਹੋ ਗਈ ਹੈ। ਪਰ ਦੂਸਰੇ ਪਾਸੇ ਜੋ ਤਾਮਿਲਨਾਡੂ ਮਦਰਾਸ ਦੇ ਵਿੱਚ ਇਹੀ ਕਿਹਾ ਗਿਆ ਕਿ ਜੇਕਰ ਇਸੇ ਤਰ੍ਹਾਂ ਸਰਕਾਰੀ ਔਰਤਾਂ ਜੋ ਮੁਲਾਜ਼ਮ ਨੇ ਉਹਨਾਂ ਨੂੰ ਜਣੇਪੇ ਦੀਆਂ ਛੁੱਟੀਆਂ ਦਿੱਤੀਆਂ ਜਾਂਦੀਆਂ ਰਹੀਆਂ, ਤਾਂ ਫਿਰ ਉਹ ਔਰਤਾਂ ਇੱਕ ਨਹੀਂ, ਦੋ ਨਹੀਂ, ਉਹ ਬਹੁਤ ਬੱਚੇ ਪੈਦਾ ਕਰਨਗੀਆਂ। ਔਰ ਦੂਸਰੇ ਪਾਸੇ ਜਦੋਂ ਆਬਾਦੀ ਸਾਡੀ ਪਹਿਲਾਂ ਹੀ ਬਹੁਤ ਵੱਧ ਚੁੱਕੀ ਹੈ, ਆਬਾਦੀ ਦੇ ਕੰਟਰੋਲ ਕਿਵੇਂ ਹੋਵੇਗਾ, ਜਿਸ ਨੂੰ ਲੈ ਕੇ ਔਰਤਾਂ ਦੇ ਹੱਕ ਵਿੱਚ ਸੁਪਰੀਮ ਕੋਰਟ ਨੇ ਜ਼ਰੂਰ ਫੈਸਲਾ ਸੁਣਾਇਆ ਹੈ, ਪਰ ਬਹੁਤ ਵੱਡਾ ਝਟਕਾ ਵੀ ਦਿੱਤਾ ਹੈ ਔਰਤਾਂ ਨੂੰ ਕਿ ਸਿਰਫ ਦੋ ਬੱਚੇ ਪੈਦਾ ਕਰਨ ਲਈ ਉਹਨਾਂ ਨੂੰ ਜਣੇਪਾ ਛੁੱਟੀ ਮਿਲੇਗੀ, ਉਸ ਤੋਂ ਵੱਧ ਨਹੀਂ।